ਅਗਰ ਕੋਈ ਬੱਚਾ 8th 'ਤੇ ਵੀ ਸੀਰੀਅਸ ਹੋ ਜਾਂਦਾ, ਉਹਦੇ ਪੇਰੈਂਟਸ ਸਿੰਸੀਅਰ ਹੋ ਜਾਂਦੇ ਨੇ, ਕਿਉਂਕਿ ਮੇਰੀ ਸੋਚ ਹੈ ਕਿ ਸਾਡੀ ਸਭ ਤੋਂ ਵੱਡੀ ਇਨਵੈਸਟਮੈਂਟ ਸਾਡੇ ਬੱਚੇ ਨੇ।
ਜੀ।
ਹੋ ਸਕਦਾ ਲੋਕ ਮੇਰੇ ਨਾਲ ਨਾ ਸਹਿਮਤ ਹੋਣ, ਸਾਡੇ ਬਾਕੀ ਪੇਰੈਂਟਸ, ਪਰ ਮੇਰੀ ਸੋਚ ਹੈ, ਹਰ ਬੰਦੇ ਦੀ ਸੋਚ ਅੱਲਾਹ ਤਾਲਾ ਨੇ ਅਲੱਗ-ਅਲੱਗ ਬਣਾਈ ਹੈ।
ਹਾਂਜੀ ਜੀ।
ਅਗਰ ਬੱਚੇ ਕੁਝ ਬਣ ਗਏ, ਇਨਸ਼ਾਅੱਲਾ ਸਾਰਾ ਕੁਝ ਬਣਾ ਲਿਆ ਅਸੀਂ।
ਹੂੰ।
ਤੋ ਬੱਚੇ ਦੀ ਜਿਹੜੀ ਇਨਵੈਸਟਮੈਂਟ ਹੈ, ਉਹ 8th class ਤੋਂ ਸਟਾਰਟ ਹੋ ਜਾਂਦੀ ਹੈ। ਬੱਚੇ ਦੀ ਫਾਊਂਡੇਸ਼ਨ 8th, 9th, 10th। ਅੱਗੇ ਜਾ ਕੇ ਉਹ ਜਿਹੜੇ ਮਰਜ਼ੀ ਫੀਲਡ ਦੇ ਅੰਦਰ ਚਲਾ ਜਾਵੇ, ਸਾਇੰਸ ਕੁਝ ਵੀ, ਉਹਦਾ ਬੇਸ ਬਣਿਆ ਹੋਇਆ।
ਜੀ।
ਜਿਸ ਬੇਸ ਦੀ ਜਿਹੜੀ ਹੈਗੀ, ਜਿਹਦਾ ਬੇਸ ਬਣ ਗਿਆ, ਉਹਨੂੰ ਕੋਈ ਨਹੀਂ ਗਿਰਾ ਸਕਦਾ। ਆਈਫਲ ਟਾਵਰ ਹੈਗਾ, ਸਾਰੇ ਆਪਾਂ ਜਾਣਦੇ ਹਾਂ।
ਹੂੰ।
ਹੁਣ ਦੇਖੋ ਕਿੰਨੇ ਕਰੋੜ ਟਨ, ਕਿੰਨਾ ਸਰੀਆ, ਕਿੰਨਾ ਆਇਰਨ ਲੱਗਾ ਹੋਇਆ, ਪਰ ਜੇ ਤੁਸੀਂ ਸਟੱਡੀ ਕਰਕੇ ਦੇਖੋ ਉਹਦੇ ਬਾਰੇ, ਸਾਰੀ ਉਹਦੀ ਡਿਟੇਲ ਦੇਖੋ, ਜਿੰਨਾ ਆਇਰਨ ਉਹਦੇ ਉੱਪਰ ਸਾਨੂੰ ਜ਼ਮੀਨ ਤੋਂ ਉੱਪਰ ਦਿਖ ਰਿਹਾ, ਉਸ ਤੋਂ ਕਿਤੇ ਜ਼ਿਆਦਾ ਆਇਰਨ ਉਹਦੇ ਬੇਸ ਦੇ ਅੰਦਰ ਪ੍ਰੈਜ਼ੈਂਟ ਹੈ।
ਹਾਂਜੀ। ਜੀ।
ਸੋ 8th ਤੋਂ ਬੇਸ ਬਣਨਾ ਸ਼ੁਰੂ ਹੁੰਦਾ ਹੈ, 8th, 9th, 10th। ਜਦ ਬੱਚੇ ਦਾ ਬੇਸ ਬਣ ਗਿਆ, ਇੰਟਰਸਟ ਬਣ ਗਿਆ, ਉਹ ਸਾਡਾ ਕੰਮ ਹੈ। ਪੇਰੈਂਟਸ ਦਾ ਕੰਮ ਹੈ ਕੋਸ਼ਿਸ਼ ਕਰਨਾ, ਸਾਡਾ ਕੰਮ ਵੀ ਹੈ ਕੋਸ਼ਿਸ਼ ਕਰਨਾ।
ਜੀ ਬਿਲਕੁਲ।
ਜਦੋਂ ਆਪਾਂ ਸਾਰੇ ਮਿਲ ਕੇ ਚੱਲਦੇ ਹਾਂ, ਬੱਚਾ ਆਪਣੀ ਡਿਊਟੀ ਪਰਫੋਰਮ ਕਰ ਰਿਹਾ, ਟੀਚਰ ਆਪਣੀ ਡਿਊਟੀ ਪਰਫੋਰਮ ਕਰ ਰਿਹਾ, ਪੇਰੈਂਟਸ ਆਪਣੀ ਡਿਊਟੀ ਪਰਫੋਰਮ ਕਰ ਰਹੇ ਨੇ, ਬੱਚੇ ਦਾ ਬੇਸ ਬਣ ਗਿਆ, ਫਿਰ ਇਨਸ਼ਾਅੱਲਾ ਉਹ ਇਹਨਾਂ ਚੀਜ਼ਾਂ ਨੂੰ ਫੇਸ ਵੀ ਆਰਾਮ ਨਾਲ ਕਰੇਗਾ, ਉਹਦਾ ਜ਼ਿੰਦਗੀ ਦਾ ਕੋਈ ਮਕਸਦ ਵੀ ਬਣ ਜਾਵੇਗਾ।
ਹੂੰ। ਸਰ, ਜਿਹੜੇ ਬੱਚੇ ਪੰਜਾਬੀ ਮੀਡੀਅਮ ਤੋਂ ਜਾਂਦੇ ਨੇ Medical Non-Medical ਦੇ ਵਿੱਚ, ਫਿਰ ਉਹਨਾਂ ਨੂੰ ਕਿਹੜੀ ਚੀਜ਼ ਮਤਲਬ ਉਹਨਾਂ ਲਈ ਬੜਾ ਚੈਲੰਜ ਕਿਹੜਾ?
ਚੈਲੰਜ, ਬੜਾ ਅੱਛਾ ਕੁਐਸਚਨ ਹੈ ਇਹ। ਦੇਖੋ, ਦੇਖਦਾ ਹੁਣ ਸਾਡੇ ਕੋਲ ਵੀ ਬੱਚੇ ਆਉਂਦੇ ਨੇ, ਪਰ ਅੱਜ ਕੱਲ੍ਹ ਗੌਰਮੈਂਟ ਸਕੂਲ ਦੇ ਅੰਦਰ ਵੀ ਸਟਾਰਟ ਹੋ ਗਿਆ। ਵੈਸੇ ਤਾਂ ਗੌਰਮੈਂਟ ਨੇ ਫੈਸਿਲਿਟੀ ਦੇਣੀ ਸ਼ੁਰੂ ਕਰਤੀ ਹੈ ਕਿ you can choose your ਜਿਹੜਾ ਹੈਗਾ ਆਪਣਾ ਮੀਡੀਅਮ।
ਜੀ, ਅੱਛਾ, ਉਸ ਤੋਂ ਬਾਅਦ ਮੀਡੀਅਮ ਇੰਗਲਿਸ਼ ਤੋਂ ਇਲਾਵਾ ਜੀ।
ਹਾਂ, ਨਹੀਂ, ਸਕੂਲ 'ਚ ਲੋਅਰ ਕਲਾਸਿਸ 'ਤੇ ਹੈ ਗੌਰਮੈਂਟ ਸਕੂਲਾਂ ਦੇ, ਪ੍ਰਾਈਵੇਟ ਤਾਂ ਇੰਗਲਿਸ਼ ਮੀਡੀਅਮ ਹੈ ਹੀ ਹੈ, ਅਤੇ ਬਾਕੀ ਗੌਰਮੈਂਟ ਸਕੂਲਸ ਨੇ ਵੀ ਇਹ ਕਰ ਦਿੱਤਾ ਗੌਰਮੈਂਟ ਵੱਲੋਂ ਕਿ ਤੁਸੀਂ ਆਪਣਾ ਮੀਡੀਅਮ ਚੂਜ਼ ਕਰ ਸਕਦੇ ਹੋ, ਤੁਸੀਂ ਪੰਜਾਬੀ 'ਚ ਪੜ੍ਹਨਾ ਜਾਂ ਇੰਗਲਿਸ਼ 'ਚ ਪੜ੍ਹਨਾ।
ਓਕੇ।
ਦੇਖੋ, ਪਹਿਲੀ ਗੱਲ ਤਾਂ ਇਹ ਕਿ ਤੁਸੀਂ ਆਪਣਾ, ਮੈਂ ਕਹੂੰਗਾ ਵੀ ਆਪਣਾ ਮੀਡੀਅਮ, ਜੇ ਤੁਸੀਂ ਅੱਗੇ ਜਾ ਕੇ ਮੂਡ ਹੈ ਤੁਹਾਡਾ ਸਾਇੰਸ ਪੜ੍ਹਨੀ ਹੈ ਤੁਸੀਂ ਜਾਂ ਕਾਮਰਸ ਪੜ੍ਹਨੀ ਹੈ, ਉਹ ਇੰਗਲਿਸ਼ ਦੇ ਵਿੱਚ ਕੋਸ਼ਿਸ਼ ਕਰੋ।
ਜੀ। ਜੀ।
ਹਾਲਾਂਕਿ ਇੰਗਲਿਸ਼ ਵੀ ਇੱਕ ਲੈਂਗੁਏਜ ਹੈ, ਪਰ ਕਿਉਂਕਿ ਇੰਗਲਿਸ਼ ਇੰਟਰਨੈਸ਼ਨਲ ਲੈਂਗੁਏਜ ਹੈ, ਤਾਂ ਇਸ ਕਰਕੇ
ਜੀ। ਨਹੀਂ, ਮੂਡ ਦਾ ਸਰ ਪਹਿਲਾਂ ਤਾਂ ਬੱਚੇ ਨੂੰ ਤਾਂ ਪਤਾ ਨਹੀਂ ਲੱਗਦਾ ਹੁਣ ਵੀ ਬਾਅਦ 'ਚ ਜਾ ਕੇ ਮੈਂ ਕੀ ਬਣਨਾ।
ਨਹੀਂ ਸਕੂਲ ਦੇ, ਹਾਂ ਚਲੋ ਉਹਦੇ ਲਈ ਮੈਂ ਦੱਸਦਾ।
ਦੇਖੋ ਹੁਣ ਜਿਵੇਂ ਜਦੋਂ ਇੱਕ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ, ਸਰਕਾਰੀ, ਫਿਰ ਉਹਨੇ 10ਵੀਂ ਵੀ ਸਰਕਾਰੀ 'ਚ ਹੀ ਕਰੀ ਹੈ, 10th ਤੱਕ ਹੈ ਨਾ, ਜਾਂ ਫਿਰ ਉਹਨੂੰ ਤਾਂ ਹੁਣ ਡਾਇਰੈਕਟ ਫਿਰ 9ਵੀਂ 10ਵੀਂ 'ਚ ਜਾ ਕੇ ਉਹਨੂੰ ਪਤਾ ਲੱਗਦਾ ਬੱਚੇ ਨੂੰ।
ਹੂੰ ਜੀ ਜੀ ਜੀ।
ਪਹਿਲਾਂ ਤਾਂ ਸ਼ੁਰੂ 'ਚ ਪਤਾ ਵੀ ਨਹੀਂ ਹੁੰਦਾ ਬੱਚੇ ਨੂੰ ਕਿ ਮੈਂ ਕੀ ਕਰੂੰਗਾ ਕੀ ਨਹੀਂ ਕਰੂੰ, ਬਾਅਦ 'ਚ ਚੀਜ਼ਾਂ ਪਤਾ ਚੱਲਦੀਆਂ ਨੇ।
ਦੇਖੋ, ਇੱਥੇ ਇੱਦਾਂ ਕੋਈ ਜ਼ਿਆਦਾ ਸਾਡੇ ਕੋਲ ਆਉਂਦੇ ਨੇ ਬੱਚੇ ਕਾਫੀ ਸਾਰੇ, ਇਹੋ ਜਿਹੀ ਗੱਲ ਨਹੀਂ।
ਜੀ।
ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਕਦੇ ਆ ਕੇ ਮਿਲਿਓ, ਮੈਂ ਦੱਸ ਦਾਂਗਾ ਵੀ ਇਹ ਪੰਜਾਬੀ ਮੀਡੀਅਮ ਵਾਲਾ ਬੱਚਾ, ਪਲੱਸ 1 ਦੇ ਵਿੱਚ ਕੋਈ ਬੱਚਾ ਬੈਠਾ ਹੋਇਆ ਸਪੋਜ਼, ਚਲੋ 2 ਦੇ ਵਿੱਚ ਤਾਂ ਥੋੜ੍ਹਾ ਹੋ ਜਾਂਦਾ ਐਕਟਿਵ, ਅਪਡੇਟ ਹੋ ਜਾਂਦਾ ਉਹ, ਅਤੇ 1 ਵਾਲੇ ਬੱਚੇ ਨੂੰ ਮੈਂ ਮਿਲਵਾ ਦਾਂ ਆ ਜਿਓ ਅਕੈਡਮੀ, ਤਾਂ ਤੁਸੀਂ ਉਹਨੂੰ ਪੁੱਛੀਓ ਜਦ ਤੁਸੀਂ ਬਿਫੋਰ 4 ਜਾਂ 5 ਮੰਥਸ ਪਹਿਲਾਂ ਤੁਸੀਂ ਅਕੈਡਮੀ ਜੁਆਇਨ ਕੀਤੀ ਸੀ, ਉਦੋਂ ਕੀ ਸੀਗਾ, ਹੁਣ ਕੀ ਹੈ।
ਜੀ। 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 ਓਕੇ। ਜੀ।
ਐਡਾ ਕੋਈ ਵੱਡਾ ਇਸ਼ੂ ਨਹੀਂ ਹੈਗਾ।
ਤੁਸੀਂ ਕੀ ਫੀਲ ਕਰਿਆ ਜੀ, ਪ੍ਰੋਬਲਮ ਕਿਹੜੀ ਚੀਜ਼ ਦੇ ਵਿੱਚ ਆਉਂਦੀ ਹੈ ਬੱਚੇ ਨੂੰ?
ਉਹਨਾਂ ਨੂੰ ਪ੍ਰੋਬਲਮ ਵੱਧ ਤੋਂ ਵੱਧ ਕੀ ਪ੍ਰੋਬਲਮ, ਦੇਖੋ ਸਮਝ ਤਾਂ ਉਹਨਾਂ ਨੂੰ ਸਾਰਾ ਆਉਂਦਾ।
ਜੀ।
ਮੈਂ ਜੇ ਆਪਣੀ ਗੱਲ ਕਰਾਂ, ਸਾਰੇ ਮੈਂ ਤਾਂ ਆਪਣੇ ਆਪ ਨੂੰ ਘੱਟ ਹੀ ਸਮਝਾਂਗਾ, ਅੱਲਾ ਨੇ ਇੱਕ ਤੋਂ ਇੱਕ ਵੱਧ ਕੇ ਇਨਸਾਨ ਬਣਾਇਆ, ਹਰ ਟੀਚਰ ਬੈਸਟ ਕੋਸ਼ਿਸ਼ ਕਰਦਾ।
ਹਾਂਜੀ। ਜੀ। ਬਿਲਕੁਲ ਜੀ। ਜੀ।
ਜੇ ਮੈਂ ਆਪਣੀ ਗੱਲ ਕਰਾਂ ਤਾਂ ਮੇਰਾ ਜਿਹੜਾ ਲੈਕਚਰ ਹੈ ਨਾ, ਉਹ ਮਿਕਸ ਹੁੰਦਾ।
ਉਹ ਪੰਜਾਬੀ ਜ਼ਿਆਦਾ ਹੁੰਦੀ ਹੈ, ਇੰਗਲਿਸ਼ ਵੀ ਹੁੰਦੀ ਹੈ, ਬਟ ਮੈਂ ਇੰਗਲਿਸ਼ ਬੋਲ ਕੇ ਬੱਚਿਆਂ ਨੂੰ ਡਰਾਉਣਾ ਨਹੀਂ ਚਾਹੁੰਦਾ ਜਾਂ ਕੋਈ ਆਪਣਾ ਇੰਪ੍ਰੈਸ਼ਨ ਨਹੀਂ ਬਣਾਉਣਾ ਚਾਹੁੰਦਾ, ਜਮਾਉਣਾ ਚਾਹੁੰਦਾ। ਦੇਖੋ, ਮੇਰੀ ਸੋਚ ਤਾਂ ਅਲਟੀਮੇਟਲੀ ਟੀਚਰ ਦੀ ਸੋਚ ਕੀ ਹੁੰਦੀ ਹੈ ਕਿ ਬੱਚੇ ਨੂੰ ਮੇਰੇ ਨੂੰ ਟੌਪਿਕ ਸਮਝ ਆ ਜਾਵੇ, ਠੀਕ ਹੈ ਜੀ। ਉਹ ਬੱਚੇ ਨੂੰ ਸ਼ੁਰੂ ਦੇ ਅੰਦਰ ਕੀ ਹੁੰਦੇ ਨੇ, ਜੇ ਹੁਣ ਮੈਂ ਸਾਇੰਸ ਦੀ ਗੱਲ ਕਰਾਂ, ਕਿਉਂਕਿ ਸਾਇੰਸ ਦਾ ਮੇਰਾ ਫੀਲਡ ਹੈ, ਸਾਡੀਆਂ ਜਿਹੜੀਆਂ ਟਰਮਸ ਹੈ ਨਾ, ਟਰਮੀਨੋਲੋਜੀ ਹੈ, ਜਿਹੜੀਆਂ ਅਸੀਂ ਟਰਮਸ ਯੂਜ਼ ਕਰਦੇ ਹਾਂ, ਜਿਵੇਂ ਮੈਂ ਕਹਾਂ ਐਟਮ ਹੈ, ਮੋਲੀਕਿਊਲ ਹੈ, ਜਾਂ ਹੋਰ ਸਾਡੇ ਕੋਲ ਕੰਪਾਊਂਡ ਹੈ, ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਨੇ, ਬਸ ਇਹ ਹੈ ਵੀ ਇਹ ਟਰਮਸ ਡਿਫਰੈਂਟ ਹੈ, ਸਾਇੰਸ ਤਾਂ ਉਹੀ ਹੈ।
ਜੀ ਜੀ
ਉਹਨਾਂ ਨੂੰ ਸ਼ੁਰੂ ਦੇ ਅੰਦਰ 2-3 ਮਹੀਨੇ ਪ੍ਰੋਬਲਮ ਆਉਂਦੀ ਹੈ ਥੋੜ੍ਹੀ ਜਿਹੀ, ਉਹ ਵੀ ਸਿਰਫ ਲਿਖਣ ਦੇ ਵਿੱਚ, ਅਦਰਵਾਈਜ਼ ਉਹਨਾਂ ਨੂੰ ਸਮਝ ਸਾਰਾ ਕੁਛ ਆ ਰਿਹਾ।
ਜੀ, ਸਮਝ, ਓਕੇ,
ਬਟ ਉਹ ਮੇਰੇ ਖਿਆਲ 'ਚ ਆਫਟਰ ਸਤੰਬਰ ਉਹ ਸਾਰੇ ਮਾਸ਼ਾਅੱਲਾ ਹੋ ਜਾਂਦੇ, ਫਲੋ ਬਣ ਜਾਂਦਾ ਉਹਨਾਂ ਦਾ।
ਫਲੋ ਬਣ ਜਾਂਦਾ ਉਹਨਾਂ ਦਾ।
ਇੱਕ ਗੱਲ ਮੈਂ ਇੱਥੇ ਹੋਰ ਕਹੂੰਗਾ ਕਿ ਉਹ ਦੇਖੋ ਜਿਹੜੇ ਟੀਚਰ ਨੇ ਨਾ, ਟੀਚਰ, ਇਹ ਟੀਚਰ ਇੱਕ ਮਾਂ ਦੀ ਤਰ੍ਹਾਂ ਹੁੰਦਾ।
ਹਾਂਜੀ
ਜਿਵੇਂ ਇੱਕ ਛੋਟਾ ਬੱਚਾ ਹੈ, ਸਾਲ ਡੇਢ ਸਾਲ ਦਾ ਬੱਚਾ, ਉਹ ਬੱਚਾ ਤੋਤਲਾ ਜਿਹਾ ਬੋਲਣਾ ਸਿੱਖਦਾ, ਹੋਰ ਕਿਸੇ ਨੂੰ ਸਮਝ ਆਵੇ ਨਾ ਆਵੇ, ਪਰ ਬੱਚੇ ਦੀ ਮਾਂ ਸਮਝ ਲੈਂਦੀ ਹੈ ਵੀ ਮੇਰਾ ਬੇਟਾ ਜਾਂ ਮੇਰੀ ਬੇਟੀ ਕੀ ਕਹਿ ਰਹੀ ਹੈ।
ਹਾਂਜੀ,
ਇਸੇ ਤਰ੍ਹਾਂ ਟੀਚਰ ਹੁੰਦੇ ਨੇ, ਸਾਨੂੰ ਉਹਦੀ ਬੱਚੇ ਦੀ ਜਿਹੜੀ ਹੈਗੀ ਉਹਦਾ ਆਨਸਰ ਦੇਖ ਕੇ, ਉਹਦੀ ਆਨਸਰ ਸ਼ੀਟ ਦੇਖ ਕੇ ਪਤਾ ਲੱਗ ਜਾਂਦਾ ਕਿ ਬੱਚਾ ਕਹਿਣਾ ਕੀ ਚਾਹੁੰਦਾ। ਅਸੀਂ ਉਹਦੀ ਇੰਗਲਿਸ਼ ਗ੍ਰਾਮੈਟਿਕਲੀ ਨਹੀਂ ਚੈੱਕ ਕਰਨੀ, ਅਸੀਂ ਤਾਂ ਇਹ ਚੈੱਕ ਕਰਨਾ ਕਿ ਬੱਚਾ ਕਹਿਣਾ ਕੀ ਚਾਹੁੰਦਾ। ਜੇ ਸਾਨੂੰ ਬੱਚੇ ਦੀ ਗੱਲ ਸਮਝ ਆ ਗਈ ਕਿ ਬੱਚਾ ਕਹਿਣਾ ਕੀ ਚਾਹੁੰਦਾ, ਉਹ ਫੁੱਲ ਮਾਰਕਸ ਡਿਜ਼ਰਵ ਜਿਹੜਾ ਹੈਗਾ ਡਿਜ਼ਰਵ ਕਰਦਾ, ਤਾਂ ਹੌਲੀ ਹੌਲੀ ਉਹ ਬੱਚੇ ਦੇ ਅੰਦਰ ਕੌਨਫੀਡੈਂਸ ਆ ਜਾਂਦਾ। ਔਰ 2 ਸਾਲ ਬਾਅਦ ਮੈਨੂੰ ਇੰਨਾ ਪਤਾ ਹੈ ਕਿ ਉਹਨੂੰ ਇਹ ਹੋ ਜਾਊਗਾ ਵੀ ਮੈਂ ਕਦੇ ਪੰਜਾਬੀ ਮੀਡੀਅਮ 'ਚ ਵੀ ਪੜ੍ਹਿਆ ਸੀਗਾ। So it's not a big problem. ਹਾਂ, ਕੁਛ ਸ਼ੋਰਟ ਟਾਈਮ ਦੇ ਲਈ ਪ੍ਰੋਬਲਮ ਆਉਂਦੀ ਹੈ, ਪਰ ਅਗਰ ਬੱਚਾ ਰੈਗੂਲਰ ਆਉਂਦਾ, ਰੂਟੀਨ 'ਚ ਕਲਾਸਿਸ ਲਗਾਉਂਦਾ, ਸ਼ੌਕ ਨਾਲ ਪੜ੍ਹਦਾ, ਤਾਂ ਇਹ ਪ੍ਰੋਬਲਮ 3-4 ਮਹੀਨੇ ਦੇ ਅੰਦਰ ਮੈਕਸੀਮਮ ਖਤਮ ਹੋ ਜਾਂਦੀ ਹੈ। ਕੋਈ ਬੱਚਾ ਕਹਿੰਦਾ ਮੈਨੂੰ ਮੈਥਸ ਔਖਾ ਲੱਗ ਰਿਹਾ, ਕਿਉਂ ਔਖਾ ਲੱਗ ਰਿਹਾ? ਫਿਰ ਉਹਦੀ ਕਾਉਂਸਲਿੰਗ ਹੁੰਦੀ ਹੈ, ਸੈਸ਼ਨ ਹੁੰਦਾ ਕਾਉਂਸਲਿੰਗ ਦਾ ਪ੍ਰੋਪਰ।
ਓਕੇ, ਹੂੰ
ਉਹ 4 ਦਿਨ ਬਾਅਦ ਉਹੀ ਬੱਚਾ ਕਹੂਗਾ ਮੈਥਸ ਮੇਰੇ ਲਈ ਹੁਣ ਸਭ ਤੋਂ ਈਜ਼ੀਐਸਟ ਸਬਜੈਕਟ ਹੈ। ਕੋਈ ਬੱਚਾ ਕਹਿੰਦਾ ਮੈਨੂੰ ਇੰਗਲਿਸ਼ ਔਖੀ ਲੱਗਦੀ ਹੈ, ਕੋਈ ਬੱਚਾ ਕਹਿੰਦਾ ਮੈਨੂੰ ਕੈਮਿਸਟਰੀ ਔਖੀ ਲੱਗਦੀ ਹੈ।
ਹੂੰ, ਜੀ ਜੀ, ਬਿਲਕੁਲ, ਬਹੁਤ ਬਹੁਤ ਅੱਛਾ ਸਰ।
ਤਾਂ ਅਸੀਂ ਇੱਦਾਂ ਵੀ ਕੋਸ਼ਿਸ਼ ਕਰਦੇ ਕਿ ਸਾਡੇ ਬੱਚੇ, ਸ਼ਹਿਰ ਦੇ ਬੱਚੇ ਸਾਡੇ ਮਲੇਰਕੋਟਲੇ ਦਾ ਨਾਮ ਰੋਸ਼ਨ ਕਰਨ।